ਜੀ ਹੋਈ ਸਾਧ ਸੰਗਤ ਜੀਓ, ਵਾਹਿਗੁਰੂ ਪਰਮੇਸ਼ਰ ਦੇ ਹੁਕਮ ਦੇ ਵਿੱਚ ਅੱਜ ਫੱਗਣ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਹੈ। ਗਰੀਬ ਨਵਾਜ ਸਤਿਗੁਰੂ ਪਤਿਤ ਪਾਵਨ ਭਗਤ ਵਛਲ ਅੰਤਰਜਾਮੀ ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਤੋਂ ਆਪਣੇ ਅੰਮ੍ਰਿਤਮਈ ਦਰਸ਼ਨ ਬਖਸ਼ਿਸ਼ ਕੀਤੇ। ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨਾਂ ਤੇ ਅੰਮ੍ਰਿਤ ਵੇਲੇ ਤੋਂ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜ ਬਾਣੀਆਂ ਦਾ ਨਿਤਨੇਮ ਹੋਇਆ, 12 ਮਾਹ ਬਾਣੀ ਦਾ ਜਾਪ ਹੋਇਆ। ਕੁਝ ਮਿੰਟਾਂ ਵਾਸਤੇ ਸਤਿਗੁਰੂ ਜੀ ਦਾ ਬਖਸ਼ਿਆ ਹੋਇਆ ਪਾਵਨ ਪਵਿੱਤਰ ਉਪਦੇਸ਼ ਫੱਗਣ ਮਹੀਨੇ ਦਾ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੋ ਮਾਝ ਰਾਗ ਦੇ ਅੰਦਰ ਬਖਸ਼ਿਸ਼ ਕਰਦੇ ਹਨ, ਉਸ ਦੀ ਵਿਚਾਰ ਦੇ ਨਾਲ ਜੁੜਦੇ ਹਾਂ। ਗਰੀਬ ਨਵਾਜ ਸਤਿਗੁਰੂ ਪੰਚਮ ਪਾਤਸ਼ਾਹ ਮਹਾਰਾਜ ਫਰਮਾਉਂਦੇ ਹਨ, ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। 12 ਮਾਹ ਬਾਣੀ ਦੇ ਅੰਦਰ ਸਤਿਗੁਰੂ ਜੀ ਨੇ ਪਤੀ ਪਤਨੀ ਦੇ ਅਲੰਕਾਰ ਦੁਆਰਾ ਸਾਨੂੰ ਸੰਸਾਰੀ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕੀਤਾ ਹੈ। ਪਰਮਾਤਮਾ ਨੂੰ ਪਤੀ ਤੇ ਜੀਵ ਨੂੰ ਇਸਤਰੀ ਰੂਪ ਪਤਨੀ ਰੂਪ ਕਥਨ ਕੀਤਾ ਹੈ ਤੇ ਸੰਤਾਂ ਨੂੰ ਵਿਚੋਲੇ ਰੂਪ ਦੇ ਵਿੱਚ ਕਥਨ ਕੀਤਾ ਹੈ। ਜਿਵੇਂ ਸੰਸਾਰੀ ਤੌਰ ਤੇ ਪਤੀ ਤੇ ਪਤਨੀ ਦਾ ਆਨੰਦ ਕਾਰਜ ਹੁੰਦਾ ਹੈ ਤੇ ਰਿਸ਼ਤਾ ਹੋਣ ਤੋਂ ਪਹਿਲਾਂ ਵਿੱਚ ਵਿਚੋਲੇ ਦਾ ਸੰਬੰਧ ਹੁੰਦਾ ਹੈ, ਇਸੇ ਤਰ੍ਹਾਂ ਪਰਮਾਤਮਾ ਪਤੀ, ਜੀਵ ਇਸਤਰੀ ਹੈ ਔਰ ਸੰਤ ਵਿੱਚ ਮਿਲਾਉਣ ਵਾਲੇ ਵਿਚੋਲੇ ਦੀ ਨਿਆਈ ਹਨ। ਸਤਿਗੁਰੂ ਜੀ ਨੇ ਫੱਗਣ ਦੇ ਮਹੀਨੇ ਦੁਆਰਾ ਗਰੀਬ ਨਵਾਜ ਸਾਹਿਬ ਜੀ ਕਿਰਪਾ ਕਰਦੇ ਹਨ। ਫਲਗੁਣ ਆਨੰਦ ਉਪਾਰਜਨਾ, ਫੱਗਣ ਦੇ ਮਹੀਨੇ ਦੁਆਰਾ ਮਹਾਰਾਜ ਸਾਹਿਬ ਜੀ ਕਹਿੰਦੇ ਹਨ ਕਿ ਆਨੰਦ ਪੈਦਾ ਹੋਇਆ ਹੈ, ਆਨੰਦ ਦੀ ਪ੍ਰਾਪਤੀ ਹੋਈ ਹੈ। ਹਰ ਸੱਜਣ ਪ੍ਰਗਟੇ ਆਏ, ਜਦੋਂ ਹਰੀ ਸੱਜਣ ਪ੍ਰਗਟ ਹੋ ਆਏ।
ਉਹ ਹਰੀ ਸੱਜਣ ਹੈ ਤਾਂ ਅੰਦਰ ਹੀ ਸੀ, ਪਰ ਗੁਪਤ ਰੂਪ ਵਿੱਚ ਸਨ। ਜਿਸ ਵੇਲੇ ਹਰੀ ਸੱਜਣ ਪ੍ਰਗਟ ਹੋ ਆਏ, ਫਿਰ ਉਹਨਾਂ ਦੇ ਪ੍ਰਗਟ ਹੋਣ ਦੇ ਨਾਲ ਆਨੰਦ ਉਪਾਰਜਨਾ, ਆਨੰਦ ਦੀ ਪ੍ਰਾਪਤੀ ਹੋਈ ਹੈ। ਜਿਵੇਂ ਪਹਿਲੇ ਮਹੀਨੇ ਵਿੱਚ ਮਹਾਰਾਜ ਸਾਹਿਬ ਜੀ ਨੇ ਬਚਨ ਕਹੇ, ਕਿਉਂਕਿ ਦੇਸੀ ਮਹੀਨਿਆਂ ਦੇ ਵਿੱਚ ਸਭ ਤੋਂ ਪਹਿਲਾ ਮਹੀਨਾ ਚੇਤ ਦਾ ਹੈ ਤੇ ਜੋ ਅੱਜ ਮਹੀਨਾ ਆਰੰਭ ਹੋਇਆ ਹੈ ਇਹ 12ਵਾਂ ਮਹੀਨਾ ਹੈ, ਫੱਗਣ ਦਾ ਮਹੀਨਾ। ਪਹਿਲੇ ਮਹੀਨੇ 'ਚ ਵੀ ਮਹਾਰਾਜ ਸਾਹਿਬ ਜੀ ਨੇ ਇਹ ਸਿੱਖਿਆ ਦਿੱਤੀ ਕਿ ਭਾਈ ਪਰਮੇਸ਼ਰ ਨੂੰ ਚੇਤੇ ਕਰੋ, ਉਸ ਦੀ ਆਰਾਧਨਾ ਕਰੋ। ਆਰਾਧਨਾ ਕਰਨ ਦੇ ਨਾਲ ਘਣਾ ਆਨੰਦ ਪ੍ਰਾਪਤ ਹੋਵੇਗਾ। ਚੇਤ ਗੋਵਿੰਦ ਅਰਾਧੀਐ ਹੋਵੈ ਆਨੰਦ ਘਣਾ, ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਉੱਥੇ ਵੀ ਆਖਿਆ ਕਿ ਸੰਤ ਜਨਾਂ ਨਾਲ ਮਿਲ ਕੇ ਪਾਈਦਾ ਹੈ। ਜਿਸ ਵੇਲੇ ਸੰਤ ਜਨਾਂ ਦੀ ਸੰਗਤ ਵਿੱਚ ਮਿਲ ਕੇ ਤੇ ਰਸਨਾ ਦੇ ਨਾਲ ਨਾਮ ਦਾ ਉਚਾਰਨ ਕਰੀਏ, ਆਰਾਧਨਾ ਕਰੀਏ, ਬਾਰੰਬਾਰ ਬਾਰ ਪ੍ਰਭ ਜਪੀਐ, ਪੀ ਅੰਮ੍ਰਿਤ ਇਹੋ ਮਨ ਤਨ ਤਰਪੀਐ, ਤੇ ਫਿਰ ਆਨੰਦ ਪੈਦਾ ਹੋਇਆ। ਫੱਗਣ ਦੇ ਮਹੀਨੇ ਦੁਆਰਾ ਮਹਾਰਾਜ ਕਹਿੰਦੇ ਆਨੰਦ ਪ੍ਰਾਪਤ ਹੋ ਗਿਆ, ਆਨੰਦ ਪੈਦਾ ਹੋ ਗਿਆ। ਫਲਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟਿਆ ਏ, ਜਦੋਂ ਹਰੀ ਸੱਜਣ ਪ੍ਰਗਟ ਹੋ ਆਏ। ਸੰਤ ਸਹਾਈ RAM ਕੇ, ਜਿਹੜੇ RAM ਕੇ ਸੰਤ ਹਨ, ਪ੍ਰਭੂ ਦੇ ਸੰਤ ਹਨ, ਉਸ ਸਰਬ ਵਿਆਪਕ RAM ਦੇ ਮਿਲਾਪ ਵਿੱਚ ਸੰਤਾਂ ਨੇ ਸਹਾਈ ਹੋਣਾ ਕੀਤਾ, ਸੰਤਾਂ ਨੇ ਸਹਾਇਤਾ ਕੀਤੀ ਹੈ। ਕਰ ਕਿਰਪਾ ਦੀਆ ਮਿਲਾਏ, ਸੰਤਾਂ ਨੇ ਕਿਰਪਾ ਕਰਕੇ ਉਸ ਪ੍ਰਭੂ ਦੇ ਨਾਲ ਮਿਲਾ ਦਿੱਤਾ। ਗਰੀਬ ਨਵਾਜ ਨੇ ਪਹਿਲੇ ਮਹੀਨੇ 'ਚ ਆਖਿਆ ਸੀ, ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਤੇ 12ਵੇਂ ਮਹੀਨੇ 'ਚ ਮਹਾਰਾਜ ਸਾਹਿਬ ਜੀ ਕਹਿ ਰਹੇ ਆ ਵੀ ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਸੰਤਾਂ ਨੇ ਸਹਾਇਤਾ ਕੀਤੀ ਉਸ RAM ਦੇ ਮਿਲਾਪ ਵਿੱਚ, ਕਿਰਪਾ ਕਰਕੇ ਜੀਵ ਇਸਤਰੀ ਨੂੰ ਪ੍ਰਮਾਤਮਾ ਪਤੀ ਦੇ ਨਾਲ ਮਿਲਾ ਦਿੱਤਾ। ਸੰਤ ਆਪ ਜਪਦੇ ਆ ਤੇ ਸੰਤਾਂ ਦੀ ਜੋ ਸੰਗਤ ਕਰਦਾ ਹੈ ਉਹਨੂੰ ਫਿਰ ਜਪਣ ਦਾ ਉਪਦੇਸ਼ ਦਿੰਦੇ ਕਿ ਭਾਈ ਜਪੋ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ RAM, RAM ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਸੰਤ ਨਾਮ ਜਪਦੇ ਤੇ ਜਪਾਉਂਦੇ ਹਨ। ਅੱਜ ਸਾਧ ਸੰਗਤ ਜੀ ਗੁਰੂ ਕੇ ਪੰਥ ਦੇ ਸਾਜੇ ਨਵਾਜੇ ਬਹੁਤ ਹੀ ਸਤਿਕਾਰਯੋਗ ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦਾ ਅੱਜ ਜਨਮ ਦਿਹਾੜਾ ਵੀ ਹੈ। 1959 ਬਿਕਰਮੀ ਔਰ 1902 ਈਸਵੀ ਫੱਗਣ ਦੀ ਸੰਗਰਾਂਦ ਵਾਲੇ ਦਿਨ ਅਖਾੜੇ ਪਿੰਡ ਦੇ ਵਿੱਚ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ, ਸਤਿਕਾਰਯੋਗ ਪਿਤਾ ਬਾਬਾ ਰੂਪ ਸਿੰਘ ਜੀ, ਸਤਿਕਾਰਯੋਗ ਮਾਤਾ ਆਨੰਦ ਕੌਰ ਜੀ, ਇਹਨਾਂ ਦੇ ਗ੍ਰਹਿ ਵਿਖੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦਾ ਅੱਜ ਦੇ ਦਿਨ ਜਨਮ ਹੋਇਆ। ਔਰ ਜਿਨ੍ਹਾਂ ਦੇ ਸਤਿਕਾਰਯੋਗ ਤਾਇਆ ਜੀ ਬਾਬਾ ਕਾਹਨ ਸਿੰਘ ਜੀ ਬਹੁਤ ਨਾਮ ਬਾਣੀ ਦੇ ਰਸੀਏ ਸਨ, ਗੁਰਬਾਣੀ ਦੇ ਵਿਦਵਾਨ ਔਰ ਕੀਰਤਨ ਦੇ ਵੀ ਧਣੀ ਸਨ। ਔਰ ਇਹ ਵੀ ਜ਼ਿਕਰ ਆਉਂਦਾ ਹੈ ਕਿ ਅਖਾੜੇ ਪਿੰਡ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਮਾਲਵੇ ਵਿੱਚ ਵਿਚਰ ਰਹੇ ਸਨ, ਆਪ ਜੀ ਨੇ ਚਰਨ ਪਾਏ। ਮਾਈ ਸੇਵੀਂ ਨੇ, ਇੱਕ ਮਾਤਾ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੂੰ ਦੁੱਧ ਦਾ ਕਟੋਰਾ ਛਕਾਇਆ ਭਰ ਕੇ। ਸਤਿਗੁਰੂ ਜੀ ਪ੍ਰਸੰਨ ਹੋਏ ਤੇ ਆਖਿਆ ਕਿ ਮਾਈ ਕੁਝ ਮੰਗ, ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੇ ਘਰੋਂ ਕੋਈ ਬਖਸ਼ਿਸ਼ ਆਪ ਜੀ ਨੂੰ ਦਈਏ। ਤੇ ਮਾਈ ਨੇ ਆਖਿਆ ਕਿ ਮਹਾਰਾਜ ਕਿਰਪਾ ਕਰੋ, ਕੋਈ ਬ੍ਰਹਮ ਗਿਆਨੀ ਆਪ ਜੀ ਦਾ ਸਾਜਿਆ ਨਵਾਜਿਆ ਮੇਰੀ ਕੁਲ ਵਿੱਚ ਪੈਦਾ ਹੋਵੇ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੇ ਬਚਨ ਕੀਤੇ ਕਿ ਸਾਡਾ ਬ੍ਰਹਮ ਗਿਆਨੀ ਗੁਰਸਿੱਖ ਮਾਈ ਤੇਰੇ ਖਾਨਦਾਨ ਵਿੱਚ ਪੈਦਾ ਹੋਵੇਗਾ। ਤੇ ਇਤਿਹਾਸ ਕਹਿੰਦਾ ਹੈ ਕਿ ਸੰਤਾਂ ਤੋਂ ਉਹਨਾਂ ਦੇ ਬਜ਼ੁਰਗਾਂ ਵਿੱਚੋਂ ਸੱਤਵੇਂ ਥਾਂ 'ਤੇ ਸਨ ਉਹ ਮਾਤਾ ਜੀ, ਜਿਨ੍ਹਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੂੰ ਦੁੱਧ ਛਕਾਇਆ ਤੇ ਸਤਿਗੁਰੂ ਜੀ ਨੇ ਬਚਨ ਕੀਤਾ। ਫਿਰ ਸਮਾਂ ਪਾ ਕਰਕੇ ਉਸ ਖਾਨਦਾਨ ਦੇ ਵਿੱਚ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦਾ ਅੱਜ ਦੇ ਦਿਨ ਫੱਗਣ ਦੀ ਸੰਗਰਾਂਦ ਨੂੰ ਜਨਮ ਹੋਇਆ। ਬਚਪਨ ਵਿੱਚ ਆਪਣੇ ਸਤਿਕਾਰਯੋਗ ਤਾਇਆ ਜੀ ਦੇ ਪਾਸੋਂ ਗੁਰਬਾਣੀ ਦੀ ਸੰਥਿਆ ਕੀਤੀ ਔਰ ਫਰੀਦਕੋਟ ਵਾਲਾ ਟੀਕਾ, ਉਹਦੇ ਤੋਂ ਕਥਾ ਇੱਕ ਆਪਣੇ ਤਾਇਆ ਜੀ ਦੀ ਪ੍ਰੇਰਨਾ ਦੇ ਨਾਲ ਸੰਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਥਾ ਕੀਤੀ।
13 ਮਹੀਨਿਆਂ ਦੇ ਸਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਕਿ ਸਤਿਕਾਰਯੋਗ ਮਾਤਾ ਆਨੰਦ ਕੌਰ ਜੀ ਅਕਾਲ ਚਲਾਣਾ ਕਰ ਗਏ। ਫਿਰ ਦਾਦੀ ਮਾਤਾ ਰਾਜ ਕੌਰ ਜੀ, ਉਹਨਾਂ ਨੇ ਕੁਝ ਸਮਾਂ ਪਾਲਿਆ। ਫਿਰ ਆਪਣੇ ਭੂਆ ਜੀ ਦੇ ਕੋਲੇ ਕਿਸ਼ਨਪੁਰੇ ਰਹਿੰਦੇ ਰਹੇ। ਉੱਥੇ ਉਦਾਸੀ ਮਹਾਂਪੁਰਖਾਂ ਦੇ ਪਾਸ ਕੁਝ ਵੇਦਾਂਤ ਦੇ ਗ੍ਰੰਥ ਪੜ੍ਹੇ। ਸਮਾਂ ਪਾ ਕੇ ਸੰਤ ਗਿਆਨੀ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਸੰਗਤ ਪ੍ਰਾਪਤ ਹੋਈ ਅਤੇ ਉਹਨਾਂ ਦੇ ਜਥੇ ਵਿੱਚ ਰਹਿ ਕੇ ਫਿਰ ਗੁਰਬਾਣੀ, ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ, ਭਾਈ ਗੁਰਦਾਸ, ਭਾਈ ਨੰਦ ਲਾਲ ਸਾਹਿਬ ਦੀ ਬਾਣੀ, ਦਸਮ ਪਾਤਸ਼ਾਹ, ਸੰਪੂਰਨ ਗੁਰੂ ਘਰ ਦੀ ਬਾਣੀ, ਗੁਰੂ ਘਰ ਦਾ ਇਤਿਹਾਸ ਮਹਾਂਪੁਰਖਾਂ ਨੇ ਪੜ੍ਹਿਆ। ਸਮਾਂ ਪਾ ਕੇ ਫਿਰ ਦਮਦਮੀ ਟਕਸਾਲ ਦੇ ਉਹ ਸਤਿਕਾਰਯੋਗ ਮਹਾਂਪੁਰਖ 12ਵੇਂ ਥਾਂ 'ਤੇ ਉਹਨਾਂ ਨੂੰ ਸੇਵਾ ਪ੍ਰਾਪਤ ਹੋਈ ਅਤੇ ਫਿਰ ਆਪਣੇ ਜੀਵਨ ਕਾਲ ਦੇ ਵਿੱਚ ਉਹਨਾਂ ਨੇ ਸਾਰਾ ਹੀ ਜੀਵਨ ਗੁਰਬਾਣੀ ਦੀ ਕਥਾ ਕਰਦਿਆਂ, ਸਿੱਖੀ ਦਾ ਪ੍ਰਚਾਰ ਕਰਦਿਆਂ 27 ਕਥਾ ਸੰਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਕੀਤੀਆਂ ਔਰ ਸੰਗਤ ਨੂੰ ਨਾਮ ਬਾਣੀ ਦੇ ਨਾਲ ਜੋੜਿਆ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਸੰਤ ਜਿਹੜੇ ਉਹ RAM ਪਰਮੇਸ਼ਰ ਦੇ ਨਾਲ ਮਿਲਾਪ ਕਰਾਉਣ ਵਿੱਚ ਸਹਾਈ ਹੋਏ। ਉਹਨਾਂ ਨੇ ਕਿਰਪਾ ਕਰਕੇ ਮਹਾਰਾਜ ਕਹਿੰਦੇ ਵੀ ਜੀਵ ਨੂੰ, ਜਗਿਆਸੂ ਨੂੰ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਲ ਮਿਲਾ ਦਿੱਤਾ। ਸੇਜ ਸੁਹਾਵੀ ਸਰਬ ਸੁਖ, ਜਦੋਂ ਹਿਰਦੇ ਦੀ ਸੇਜਾ ਤੇ ਹਰੀ ਸੱਜਣ ਪ੍ਰਗਟ ਹੋ ਗਏ, ਹਿਰਦੇ ਦੀ ਸੇਜਾ ਸੋਭਨੀਕ ਹੋ ਗਈ ਤੇ ਸਾਰੇ ਸੁੱਖ ਪ੍ਰਾਪਤ ਹੋ ਗਏ। ਹੁਣ ਦੁੱਖਾ ਨਾਹੀ ਜਾਏ, ਹੁਣ ਦੁੱਖਾਂ ਨੂੰ ਕੋਈ ਜਾਏ ਜਗ੍ਹਾ ਹੀ ਨਹੀਂ ਹੈ, ਕਿਉਂਕਿ ਹਰੀ ਸੱਜਣ ਪ੍ਰਗਟ ਹੋ ਗਿਆ, ਆਨੰਦ ਪ੍ਰਾਪਤ ਹੋ ਗਿਆ। ਤੇ ਆਨੰਦ ਦੇ ਬਾਰੇ ਮਹਾਰਾਜ ਗੁਰਬਾਣੀ 'ਚ ਕਹਿੰਦੇ ਹਨ ਕਿ ਆਨੰਦ ਐਸੀ ਅਵਸਥਾ ਹੈ ਜਿਹਦਾ ਵਿਪਰੀਤ ਕੋਈ ਵਿਰੋਧੀ ਸ਼ਬਦ ਨਹੀਂ ਹੈ। ਜਿਵੇਂ ਦਿਨ ਹੈ, ਦਿਨ ਦੇ ਪਿੱਛੇ ਰਾਤ ਹੈ। ਜਿਵੇਂ ਸੁੱਖ ਹੈ, ਸੁੱਖ ਦੇ ਪਿੱਛੇ ਦੁੱਖ ਹੈ। ਉਸਤਤੀ ਦੇ ਪਿੱਛੇ ਨਿੰਦਿਆ ਹੈ, ਜਨਮ ਦੇ ਪਿੱਛੇ ਮਰਨ ਹੈ। ਇਸ ਤਰ੍ਹਾਂ ਜੋੜਾ ਜੋੜਾ ਹੈ, ਖੁਸ਼ੀ ਦੇ ਪਿੱਛੇ ਗਮੀ ਹੈ, ਸੋ ਲਾਭ ਦੇ ਪਿੱਛੇ ਘਾਟਾ ਹੈ। ਪਰ ਜਿਹੜਾ ਆਨੰਦ ਸ਼ਬਦ ਹੈ, ਇਹਦਾ ਵਿਪਰੀਤ ਕੋਈ ਸ਼ਬਦ ਹੈ ਹੀ ਨਹੀਂ ਹੈ। ਜਿਸ ਵੇਲੇ ਆਨੰਦ ਆ ਗਿਆ, ਆਨੰਦ ਦੀ ਪ੍ਰਾਪਤੀ ਹੋ ਗਈ, ਬਾਕੀ ਸੁੱਖ, ਦੁੱਖ, ਉਸਤਤੀ, ਨਿੰਦਿਆ, ਲਾਭ, ਘਾਟਾ, ਇਹ ਸਭ ਫਿਰ ਥੱਲੇ ਰਹਿ ਜਾਂਦਾ। ਮਹਾਰਾਜ ਸਾਹਿਬ ਨੇ ਆਨੰਦ ਦੀ ਵਿਆਖਿਆ ਕੀਤੀ ਤੇ ਗਰੀਬ ਨਵਾਜ ਸਾਹਿਬ ਜੀ ਨੇ ਬਹੁਤ ਥਾਵਾਂ 'ਤੇ ਬਚਨ ਫਰਮਾਏ। ਜਿਵੇਂ ਆਪ ਜੀ ਕਹਿੰਦੇ, ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ, ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤਹਿ ਨਹੀਂ ਬਿਯੋਗ, ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ, ਤੈਸਾ ਮਾਨ ਤੈਸਾ ਵਿਮਾਨ, ਤੈਸਾ ਰੰਕ ਤੈਸਾ ਰਾਜਾਨ, ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ। ਹੁਣ ਦੁੱਖਾ ਨਾਹੀ ਜਾਏ। ਹੁਣ ਹਿਰਦੇ ਦੀ ਸੇਜਾ ਦੇ ਵਿੱਚ ਸਾਰੇ ਸੁੱਖ ਪ੍ਰਾਪਤ ਹੋ ਗਏ, ਹੁਣ ਦੁੱਖਾਂ ਨੂੰ ਕੋਈ ਜਗ੍ਹਾ, ਕੋਈ ਥਾਂ ਹੀ ਨਹੀਂ ਹੈ। ਇਛ ਪੁੰਨੀ ਵੱਡ ਭਾਗਣੀ, ਮਹਾਰਾਜ ਕਹਿੰਦੇ ਵੱਡਿਆਂ ਭਾਗਾਂ ਵਾਲੀ ਜੀਵ ਇਸਤਰੀ ਦੀ ਇੱਛਾ ਪੂਰੀ ਹੋ ਗਈ। ਉਹ ਇੱਛਾ ਕੀ ਸੀ? ਉਹ ਇੱਛਾ ਸੀ ਪ੍ਰਮਾਤਮਾ ਪਤੀ ਦੇ ਮਿਲਾਪ ਦੀ। ਇਸ ਕਰਕੇ ਜਗਿਆਸੂ ਦੀ ਇੱਛਾ ਪੂਰੀ ਹੋ ਗਈ। ਵਰ ਪਾਇਆ ਹਰ ਰਾਏ, ਵਰ ਕਹਿੰਦੇ ਪਤੀ ਨੂੰ, ਵਰ ਪ੍ਰਾਪਤ ਕਰ ਲਿਆ, ਪਤੀ ਪ੍ਰਾਪਤ ਕਰ ਲਿਆ। ਕਿਹੜਾ? ਹਰ ਰਾਏ, ਹਰੀ ਰਾਜਾ ਪਰਮੇਸ਼ਰ ਪਤੀ ਪ੍ਰਾਪਤ ਹੋ ਗਿਆ। ਮਿਲ ਸਹੀਆ ਮੰਗਲ ਗਾਵਹੀ। ਹੁਣ ਜੀਵ ਰੂਪ ਇਸਤਰੀ ਮਹਾਤਮਾ ਰੂਪੀ ਸਖੀਆਂ ਨਾਲ ਮਿਲ ਕਰਕੇ ਮੰਗਲਾਚਾਰ ਗਾਉਂਦੀ ਹੈ। ਗੀਤ ਗੋਵਿੰਦ ਅਲਾਏ, ਉਸ ਗੋਵਿੰਦ ਦੀ ਪ੍ਰਾਪਤੀ ਦੇ ਵਿੱਚ ਖੁਸ਼ੀ ਦੇ ਗੀਤ ਗਾਏ ਜਾ ਰਹੇ ਹਨ। ਜੋ ਨਾਮ ਜਪਣਾ, ਪ੍ਰਭੂ ਦੀ ਬੰਦਗੀ ਕਰਨੀ, ਇਹੀ ਗੀਤ ਹੈ। ਨਾਨਕ ਭੌਜਲ ਪਾਰ ਪਰੈ ਜੋ ਗਾਵੈ ਪ੍ਰਭ ਕੇ ਗੀਤ, ਪ੍ਰਭੂ ਦੇ ਗੀਤ ਅਲਾਪਦੀ ਹੈ ਔਰ ਇਹ ਕਥਨ ਕਰਦੀ ਹੈ, ਹਰ ਜਿਹਾ ਅਵਰ ਨਾ ਦਿਸਈ, ਕਿ ਹਰੀ ਪ੍ਰਮਾਤਮਾ ਪਤੀ ਵਰਗਾ ਅਵਰ ਸਥਾਨ ਤੇ ਹੋਰ ਕੋਈ ਨਹੀਂ ਦਿਸਦਾ ਹੈ। ਕੋਈ ਦੂਜਾ ਲਵੈ ਨਾ ਲਾਏ, ਕੋਈ ਦੂਜਾ ਲਵੈ ਨਾਮ ਹੈ ਬਰਾਬਰ ਦਾ, ਉਸ ਪ੍ਰਮਾਤਮਾ ਪਤੀ ਦੇ ਬਰਾਬਰ ਕੋਈ ਦੂਜਾ ਨਹੀਂ ਲਾਇਆ ਜਾ ਸਕਦਾ। ਹਲਤ ਪਲਤ ਸਵਾਰਿਓਨ, ਉਸ ਪਰਮਾਤਮਾ ਪਤੀ ਨੇ ਮੇਰਾ ਲੋਕ ਵੀ ਤੇ ਪਰਲੋਕ ਵੀ ਸਵਾਰ ਦਿੱਤਾ ਹੈ। ਨਿਹਚਲ ਦਿੱਤੀ ਅਨ ਜਾਏ, ਜਾਏ ਨਾਮ ਹੈ ਜਗ੍ਹਾ ਦਾ, ਨਿਹਚਲ ਜਗ੍ਹਾ ਦੇ ਦਿੱਤੀ ਹੈ, ਅਚਲ ਥਾਂ ਦੇ ਦਿੱਤੀ ਹੈ, ਜਿੱਥੋਂ ਹੁਣ ਆਉਣਾ ਜਾਣਾ ਨਹੀਂ ਹੋਵੇਗਾ, ਜੰਮਣਾ ਮਰਨਾ ਨਹੀਂ ਹੋਵੇਗਾ, ਉਹ ਟਿਕਾਣਾ ਦੇ ਦਿੱਤਾ ਹੈ। ਸੰਸਾਰ ਸਾਗਰ ਤੇ ਰਖਿਅਨ, ਸੰਸਾਰ ਸਾਗਰ ਹੈ, ਸਮੁੰਦਰ ਹੈ, ਪਦਾਰਥਾਂ ਦੇ ਪਾਣੀ ਨਾਲ ਭਰਿਆ ਹੋਇਆ ਹੈ ਔਰ ਵਿਕਾਰਾਂ ਰੂਪੀ ਇਹਦੇ 'ਚ ਜਲ ਜੰਤੂ ਹਨ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਇਸ ਸੰਸਾਰ ਸਾਗਰ ਵਿੱਚ ਡੁੱਬਣ ਤੋਂ ਰੱਖਿਆ ਕੀਤੀ ਹੈ। ਬਹੁੜ ਨਾ ਜਨਮੈ ਧਾਏ, ਤੇ ਦੁਬਾਰਾ ਜਨਮ ਲੈ ਕਰਕੇ ਧਾਏ ਨਾਮ ਹੈ ਦੌੜਨ ਦਾ, ਦੌੜਨਾ ਨਹੀਂ ਹੋਵੇਗਾ, ਕਿਉਂਕਿ ਹਰੇਕ ਜੂਨ ਦੇ ਵਿੱਚ ਭੱਜ ਦੌੜ ਹੈ। ਮਹਾਰਾਜ ਕਹਿੰਦੇ ਦੁਬਾਰਾ ਜਨਮ ਲੈ ਕਰਕੇ ਦੌੜਨਾ ਨਹੀਂ ਹੋਵੇਗਾ, ਧੌਣਾ ਨਹੀਂ ਹੋਵੇਗਾ, ਭਾਵ ਆਵਾਗੌਣ ਸਮਾਪਤ ਹੋ ਗਿਆ। ਜਿਹਵਾ ਏਕ ਅਨੇਕ ਗੁਣ, ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ ਹੇ ਪ੍ਰਭੂ ਸਾਡੀ ਇੱਕ ਜੀਭ ਹੈ, ਆਪ ਜੀ ਦੇ ਅਨੇਕਾਂ ਗੁਣ ਹਨ, ਇੱਕ ਜੀਭ ਦੇ ਨਾਲ ਕਿਹੜੇ ਕਿਹੜੇ ਗੁਣਾਂ ਦਾ ਕਥਨ ਕਰੀਏ। ਜਿਹਵਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ ਤੇਰੋ ਅੰਤ ਨ ਕਿਨਹੀ ਲਹੀਐ।
ਤਰੇ ਨਾਨਕ ਚਰਣੀ ਪਾਏ। ਉਹ ਜੀਵ ਤਰ ਗਏ ਸੰਸਾਰ ਸਾਗਰ ਤੋਂ, ਜਿਨ੍ਹਾਂ ਨੂੰ ਆਪ ਜੀ ਨੇ ਆਪਣੇ ਚਰਨੀ ਪਾ ਲਿਆ, ਆਪਣੇ ਸ਼ਬਦ ਦੇ ਲੜ ਲਾ ਲਿਆ। ਫਲ ਗੁਣ ਨਿਤ ਸਲਾਹੀਐ। ਫੱਗਣ ਦੇ ਮਹੀਨੇ ਦੁਆਰਾ ਮਹਾਰਾਜ ਕਹਿੰਦੇ ਭਾਈ ਹਰ ਰੋਜ਼ ਪਰਮੇਸ਼ਰ ਦੀ ਸਲਾਹੁਤਾ ਕਰੀਏ, ਨਿਤ ਉਸ ਨੂੰ ਸਲਾਹੁਣਾ ਕਰੀਏ। ਜਿਸ ਨੂੰ ਤਿਲ ਨਾ ਤਮਾਏ, ਜਿਸ ਨੂੰ ਤਿਲ ਜਿੰਨਾ ਵੀ ਤਮਾ ਨਹੀਂ ਹੈ, ਜਿਸ ਨੂੰ ਤਿਲ ਜਿੰਨੀ ਵੀ ਕੋਈ ਖਾਹਿਸ਼ ਨਹੀਂ ਹੈ, ਤਿਲ ਜਿੰਨੀ ਵੀ ਕੋਈ ਇੱਛਾ ਨਹੀਂ ਹੈ ਕਿ ਮੇਰੀ ਕੋਈ ਸਿਫਤ ਕਰੇ, ਮੇਰੀ ਕੋਈ ਵਡਿਆਈ ਕਰੇ। ਕਿਉਂਕਿ ਮਹਾਰਾਜ ਸਾਹਿਬ ਕਹਿੰਦੇ ਜਿਸ ਨੇ ਵੀ ਭਾਈ ਪਰਮੇਸ਼ਰ ਦੀ ਸਿਫਤ ਕਰਨੀ, ਸਲਾਹੁਤਾ ਕਰਨੀ ਹੈ, ਉਹਦਾ ਆਪਣਾ ਭਲਾ ਹੁੰਦਾ। ਤੋ ਇਸ ਕਰਕੇ ਜਿਸ ਨੂੰ ਤਿਲ ਨਾ ਤਮਾਏ, ਕਿਉਂਕਿ ਉਹ ਕਿਸੇ ਦੇ ਆਖਿਆਂ ਵੱਡਾ ਨਹੀਂ ਹੁੰਦਾ ਤੇ ਕਿਸੇ ਦੇ ਨਾ ਆਖਿਆਂ ਛੋਟਾ ਨਹੀਂ ਹੁੰਦਾ। ਜਿਵੇਂ ਰਹਿਰਾਸ ਸਾਹਿਬ ਜੀ ਦੀ ਬਾਣੀ 'ਚ ਮਹਾਰਾਜ ਕਹਿੰਦੇ, ਜੇ ਸਭ ਮਿਲ ਕੈ ਆਖਣ ਪਾਹੇ, ਵੱਡਾ ਨਾ ਹੋਵੈ ਘਾਟ ਨਾ ਜਾਏ। ਜੇ ਸਾਰੇ ਮਿਲ ਕੇ ਉਸ ਨੂੰ ਵੱਡਾ ਵੱਡਾ ਕਹਿਣ ਤੇ ਉਹ ਵੱਡਾ ਨਹੀਂ ਹੁੰਦਾ, ਕਿਉਂਕਿ ਉਹ ਪਹਿਲਾਂ ਹੀ ਸਭ ਤੋਂ ਵੱਡਾ ਹੈ। ਜੇ ਕੋਈ ਨਾ ਉਸ ਦਾ ਜਸ ਕਰੇ, ਉਹਦਾ ਘਟਦਾ ਕੁਝ ਨਹੀਂ ਹੈ। ਇਸ ਕਰਕੇ ਜਿਹੜਾ ਪਰਮੇਸ਼ਰ ਨੂੰ ਜਪਦਾ ਹੈ, ਉਹਦੀ ਸਲਾਹੁਤਾ ਕਰਦਾ ਹੈ, ਉਸ ਨੂੰ ਚੰਗਿਆਈ ਮਿਲਦੀ ਹੈ, ਉਸ ਦੇ ਵਿੱਚ ਸ਼ੁਭ ਗੁਣ ਆਉਂਦੇ ਹਨ, ਉਹ ਆਪ ਮਹਾਨ ਹੋ ਜਾਂਦਾ ਹੈ। ਜਿਹੜਾ ਪਰਮੇਸ਼ਰ ਨੂੰ ਭੁਲਾਉਂਦਾ ਹੈ, ਮਹਾਰਾਜ ਕਹਿੰਦੇ ਉਹਦੇ ਆਪਣੇ ਗੁਣ ਜਿਹੜੇ ਉਹ ਗਲ ਜਾਂਦੇ ਹਨ। ਰਹਿਰਾਸ ਸਾਹਿਬ ਦੀ ਬਾਣੀ 'ਚ ਹੀ ਆਖਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਜਦੋਂ ਪਰਮਾਤਮਾ ਵਿਸਰੇਗਾ, ਹੇ ਜੀਵ ਤੇਰੇ ਗੁਣ ਗਲ ਸੜ ਜਾਣੇ। ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਸਾਰੇ ਰੋਗ ਤਾਂ ਵਿਆਪਦੇ ਆ। ਪਰਮੇਸ਼ਰ ਚੇਤੇ ਆ ਜਾਵੇ, ਰੋਗ ਬਿਮਾਰੀਆਂ ਦੁੱਖ ਦੂਰ ਹੋ ਜਾਂਦੇ ਹਨ। ਮਹਾਰਾਜ ਕਹਿੰਦੇ ਉਸ ਨੂੰ ਸਲਾਹੁਣਾ ਕਰੀਏ ਜਿਹਨੂੰ ਸਲਾਹੁਣ ਦੀ ਕੋਈ ਇੱਛਾ ਹੀ ਨਹੀਂ ਹੈ ਕਿ ਮੇਰੀ ਕੋਈ ਸਿਫਤ ਕਰੇ, ਤਿਲ ਜਿੰਨਾ ਹੀ ਤਮਾ ਨਹੀਂ ਹੈ। ਅਖੀਰਲੇ ਪਦੇ 'ਚ ਸਤਿਗੁਰੂ ਕਹਿੰਦੇ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਜਿਨ੍ਹਾਂ ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਨੂੰ ਧਿਆਇਆ, ਉਹਨਾਂ ਦੇ ਸਾਰੇ ਕਾਰਜ ਸੌਰ ਗਏ। ਜੇ ਕਿਸੇ ਨੇ ਸੰਸਾਰੀ ਕਾਰਜ ਵਾਸਤੇ ਧਿਆਇਆ, ਉਹਦਾ ਸੰਸਾਰੀ ਕਾਰਜ ਪੂਰਾ ਹੋ ਗਿਆ। ਜੇ ਕਿਸੇ ਨੇ ਉਸ ਵਾਹਿਗੁਰੂ ਦੀ ਪ੍ਰਾਪਤੀ ਵਾਸਤੇ ਉਹਨੂੰ ਧਿਆਇਆ ਤੇ ਉਹਨੂੰ ਉਸ ਦੀ ਪ੍ਰਾਪਤੀ ਹੋ ਗਈ। ਸੋ ਇਸ ਕਰਕੇ ਜਿਨ੍ਹਾਂ ਜਿਨ੍ਹਾਂ ਨੇ ਵੀ ਉਸ ਵਾਹਿਗੁਰੂ ਨੂੰ ਧਿਆਇਆ ਹੈ, ਲੋਕ ਪਰਲੋਕ ਦੇ ਕਾਰਜ ਉਹਨਾਂ ਦੇ ਸਾਰੇ ਪੂਰੇ ਹੋ ਗਏ। ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਜਿਨ੍ਹਾਂ ਨੇ ਪੂਰੇ ਗੁਰੂ ਦੀ ਸ਼ਰਨ ਲੈ ਕਰਕੇ ਹਰੀ ਦੀ ਆਰਾਧਨਾ ਕੀਤੀ, ਉਹ ਵਾਹਿਗੁਰੂ ਦੀ ਦਰਗਾਹ ਵਿੱਚ ਸੱਚੇ ਤੇ ਖਰੇ ਹੋ ਨਿਬੜੇ। ਸਰਬ ਸੁਖਾ ਨਿਧ ਚਰਨ ਹਰ ਭਉਜਲ ਬਿਖਮ ਤਰੇ। ਸਤਿਗੁਰੂ ਕਹਿੰਦੇ ਸਾਰੇ ਸੁੱਖਾਂ ਦੀ ਨਿਧੀ ਹੈ ਹਰੀ ਦੇ ਚਰਨ, ਨਾਮ ਰੂਪੀ ਚਰਨ, ਸ਼ਬਦ ਰੂਪੀ ਚਰਨ।
ਭਉਜਲ ਬਿਖਮ ਤਰੇ, ਜਿਹੜੇ ਵਾਹਿਗੁਰੂ ਦੇ ਚਰਨਾਂ ਨਾਲ ਜੁੜ ਗਏ ਉਹ ਇਹ ਸੰਸਾਰ ਸਾਗਰ ਤੋਂ, ਬਿਖਮ ਭਉਜਲ ਤੋਂ, ਕਠਨ ਤਰਨ ਵਾਲੇ ਸਾਗਰ ਤੋਂ ਸੁਖੈਨ ਹੀ ਤਰ ਗਏ। ਪ੍ਰੇਮ ਭਗਤ ਤਿਨ ਪਾਈਆ, ਵਿਖਿਆ ਨਾਹੇ ਜਰੇ। ਜਿਨ੍ਹਾਂ ਨੇ ਪ੍ਰੇਮਾ ਭਗਤੀ ਨੂੰ ਪ੍ਰਾਪਤ ਕੀਤਾ ਹੈ, ਮਹਾਰਾਜ ਕਹਿੰਦੇ ਫਿਰ ਉਹ ਵਿਸ਼ੇ ਵਿਕਾਰਾਂ ਦੇ ਵਿੱਚ ਨਹੀਂ ਸੜੇ। ਤਿਨਾਂ ਜੀਵਾਂ ਨੇ ਪ੍ਰੇਮਾ ਭਗਤੀ, ਪ੍ਰੇਮ ਨਾਲ ਪ੍ਰਭੂ ਨੂੰ ਚੇਤੇ ਕਰਨਾ, ਮੈਂ ਤੋਂ ਪਰੇ ਹੋਣਾ, ਐਸੀ ਪ੍ਰੇਮਾ ਭਗਤੀ ਤਿਨਾਂ ਨੇ ਪਾਈ ਹੈ। ਇਸ ਕਰਕੇ ਫਿਰ ਉਹ ਵਿਸ਼ੇ ਵਿਕਾਰਾਂ ਵਿੱਚ ਨਹੀਂ ਸੜੇ। ਵਿਖਿਆ ਨਾਮ ਵਿਸ਼ੇ ਵਿਕਾਰਾਂ ਦਾ, ਵਿਖਿਆ ਨਾਮ ਹੈ ਮਾਇਆ ਦਾ, ਉਹ ਮਾਇਆ ਦੇ ਵਿੱਚ ਨਹੀਂ ਸੜੇ ਹਨ। ਕੂੜ ਗਏ ਦੁਬਿਧਾ ਨਸੀ, ਪੂਰਨ ਸੱਚ ਭਰੇ। ਉਹਨਾਂ ਦੇ ਅੰਦਰੋਂ ਕੂੜ ਝੂਠ ਚਲੇ ਗਿਆ, ਨਿਵਰਤ ਹੋ ਗਿਆ। ਸੋ ਝੂਠੇ ਫੁਰਨੇ ਉਹਨਾਂ ਦੇ ਨਿਵਰਤ ਹੋ ਗਏ, ਦੁਬਿਧਾ ਨਸ ਗਈ, ਮੇਰ ਤੇਰ ਦੂਰ ਹੋ ਗਈ। ਪੂਰਨ ਸੱਚ ਭਰੇ, ਪੂਰਨ ਤੌਰ ਤੇ ਉਹ ਸੱਚੇ ਨਾਮ ਦੇ ਨਾਲ ਲਬਾਲਬ ਭਰ ਗਏ। ਪਾਰ ਬ੍ਰਹਮ ਪ੍ਰਭ ਸੇਵਦੇ, ਮਨ ਅੰਦਰ ਏਕ ਧਰੇ। ਮਹਾਰਾਜ ਕਹਿੰਦੇ ਐਸੇ ਗੁਰਮੁਖ ਜਿਹੜੇ ਪਾਰ ਬ੍ਰਹਮ ਪਰਮੇਸ਼ਰ ਨੂੰ ਸੇਵਦੇ ਜਪਦੇ ਹਨ ਤੇ ਮਨ ਦੇ ਅੰਦਰ ਉਸ ਇੱਕ ਨੂੰ ਧਾਰਨ ਕਰਕੇ ਰੱਖਦੇ ਹਨ। ਮਾਹ ਦਿਵਸ ਮੂਰਤ ਭਲੇ, ਜਿਸ ਕਉ ਨਦਰ ਕਰੇ। ਭਾਈ ਜਿਸ ਉੱਤੇ ਉਹ ਵਾਹਿਗੁਰੂ ਪਰਮੇਸ਼ਰ ਨਜ਼ਰ ਕਰ ਦਿੰਦੇ ਆ, ਉਹਨਾਂ ਦਾ ਮਾਹ ਮਹੀਨਾ ਵੀ ਭਲਾ ਸਫਲਾ ਹੈ, ਉਹਨਾਂ ਦੇ ਦਿਵਸ ਸਾਰੇ ਜ਼ਿੰਦਗੀ ਦੇ ਦਿਨ ਵੀ ਭਲੇ ਹਨ ਤੇ ਮੂਰਤ ਦੋ ਘੜੀਆਂ ਦਾ ਸਮਾਂ, ਭਾਵ ਹੈ ਵੀ ਸਾਰਾ ਹੀ ਸਮਾਂ ਉਹਨਾਂ ਦਾ ਸਫਲਾ ਹੈ। ਜਿਸ ਕਉ ਨਜ਼ਰ ਕਰੇ, ਜਿਸ ਉੱਤੇ ਵਾਹਿਗੁਰੂ ਜੀ ਆਪਣੀ ਮਿਹਰ ਦੀ ਨਜ਼ਰ ਕਰਦੇ ਹਨ, ਜਿਸ ਨੂੰ ਆਪਣੇ ਨਾਮ ਨਾਲ ਜੋੜ ਲੈਂਦੇ ਹਨ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਅਖੀਰਲੀ ਪੰਕਤੀ 'ਚ ਮਹਾਰਾਜ ਨੇ ਆਖਿਆ ਕਿ ਇਹ ਬੇਨਤੀ ਕਰੀਏ ਕਿ ਵਾਹਿਗੁਰੂ ਜੀ, ਅਸੀਂ ਆਪ ਜੀ ਦੇ ਦਰ ਦੇ ਭਿਖਾਰੀ, ਆਪ ਜੀ ਦੇ ਦਰਸ਼ਨਾਂ ਦਾ ਦਾਨ ਮੰਗਦੇ ਹਾਂ। ਹੇ ਹਰੀ, ਆਪ ਕਿਰਪਾ ਕਰਕੇ ਆਪਣੇ ਦਰਸ਼ਨਾਂ ਦਾ ਸਾਨੂੰ ਦਾਨ ਦਿਓ। ਤੋ ਸਾਧ ਸੰਗਤ ਜੀ, ਇਹ ਸਤਿਗੁਰੂ ਜੀ ਨੇ ਪਾਵਨ ਪਵਿੱਤਰ ਉਪਦੇਸ਼ ਬਖਸ਼ਿਆ, ਜਿਸ ਦੀ ਸੰਖੇਪ ਦੇ ਨਾਲ ਆਪਾਂ ਵਿਚਾਰ ਸਾਂਝੀ ਕੀਤੀ ਹੈ। ਤੋ ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਤੋਂ ਆਪਾਂ ਵੀ ਇਹ ਦਾਨ ਮੰਗੀਏ ਕਿ ਮਹਾਰਾਜ ਕਿਰਪਾ ਕਰੋ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੇ ਦਰਸ਼ਨ ਬਖਸ਼ਦੇ ਰਹੋ, ਆਪਣੀ ਸੰਗਤ ਬਖਸ਼ਿਸ਼ ਕਰਦੇ ਰਹੋ, ਆਪਣੇ ਨਾਮ ਬਾਣੀ ਦੇ ਨਾਲ ਸਾਨੂੰ ਜੋੜੋ, ਜੋ ਸਾਡਾ ਵੀ ਇਹ ਜੀਵਨ ਮਹਾਰਾਜ ਆਪ ਜੀ ਦੇ ਚਰਨਾਂ ਨਾਲ ਜੁੜ ਕੇ ਸਫਲਾ ਹੋ ਸਕੇ। ਭੁੱਲਾਂ ਚੁੱਕਾਂ ਦੀ ਖਿਮਾ ਦੇਣੀ ਜੀ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਦਮਦਮੀ ਟਕਸਾਲ ਦੇ 12ਵੇਂ ਮਹਾਂਪੁਰਖ, ਗੁਰੂ ਘਰੋਂ ਸਾਜੇ ਨਵਾਜੇ ਸ੍ਰੀ ਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਜਿਨ੍ਹਾਂ ਨੇ ਪਹਿਲੇ ਸਵਾਸ ਤੋਂ ਲੈ ਕੇ ਅਖੀਰਲੇ ਸਵਾਸ ਤੱਕ ਵਾਹਿਗੁਰੂ ਜੀ ਦੀ ਬੰਦਗੀ ਕੀਤੀ, ਗੁਰਬਾਣੀ ਦੀ ਕਥਾ ਕੀਤੀ, ਹਜ਼ਾਰਾਂ ਵਿਦਿਆਰਥੀਆਂ ਨੂੰ ਪੜ੍ਹਾਇਆ। ਸੋ ਮਹਾਂਪੁਰਖਾਂ ਦੇ ਜਨਮ ਦਿਹਾੜੇ ਦੀਆਂ ਸਰਬੱਤ ਗੁਰੂ ਕੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਮਾਹ ਦਿਵਸ ਮੂਰਤ ਭਲੇ, ਜਿਸ ਕਉ ਨਦਰ ਕਰੇ, ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।